ਹਾਈਟੈਕ ਨਾਕਾ ਆਸਰੋ ਵਿਖੇ ਇੱਕ ਜਿੰਨ ਗੱਡੀ ਨੇ ਬੈਰੀਗੇਟ ਸਮੇਤ ਬੀਤੇ 2 ਦਿਨ ਪਹਿਲਾਂ ਐਸਏ ਧਨਵੰਤ ਸਿੰਘ ਨੂੰ ਟੱਕਰ ਮਾਰੀ ਸੀ। ਕੱਲ ਐਸਏ ਦੀ ਮੌਤ ਹੋ ਜਾਣ ਦਾ ਦੁਖਦਾਇਕ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਭਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਆਸਰੋ ਹਾਈਟੈਕ ਨਾਕੇ ਤੇ ਡਿਊਟੀ ਦੇ ਤਹਿਤ ਨਾਤ ਐਸਏ ਧਨਵੰਤ ਸਿੰਘ ਦੇ ਵੱਲੋਂ ਰਜਾਨਾ ਦੀ ਤਰ੍ਹਾਂ ਆਉਣ ਜਾਣ ਵਾਲੇ ਸ਼ੱਕੀ ਵਾਹਨਾਂ ਦੀ ਬ੍ਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਦੌਰਾਨ ਰੋਪੜ ਸਾਈਡ ਤੋਂ ਆਉਂਦੀ ਇੱਕ ਗੱੜਾ ਨਾਕੇ ਤੇ ਜਦੋਂ ਪਹੁੰਚਦੀ ਹੈ ਤਾਂ ਤੇਜ਼ ਹਫਤਾਰ ਕਾਰ ਨੇ ਪੁਲਿਸ ਵੱਲੋਂ ਲਗਾਏ ਬੈਰੀਕੇਡਸ ਸᱶਿਤ ਪੁਲਿਸ ਕਰਮਚਾਰੀ ਏਐਸਏ ਨੂੰ ਟੱਕਰ ਮਾਰ ਦਿੱਤੀ ਸੀ ਅਤੇ ਇਸ ਟੱਕਰ ਵਿੱਚ ਏਐਸਏ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ ਅਤੇ ਜੇਰੇ ਇਲਾਜ ਦੌਰਾਨ ਕੱਲ ਉਸ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਮੁਕੇ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਅਤੇ ਸਿਟੀ ਬਲਾਚੌਰ ਦੇ ਮੁਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਐਸਏ ਤਰਮਨਦ ਸਿੰਘ ਦੀ ਮੌਤ ਤੇ ਅਫਸੋਸ ਪ੍ਰਗਟ ਕੀਤਾ ਹੈ। ਮੈਂ ਕਿਹਾ ਕਿ ਕਾਰ ਚਾਲਕ ਅਤੇ ਕਾਰ ਵਿੱਚ ਸਵਾਰ ਵਿਅਕਤੀਆਂ ਨੂੰ ਉਹਨਾਂ ਨੇ ਕਾਬੂ ਕਰ ਲਿਆ ਹੈ ਤੇ ਉਹਨਾਂ ਦੇ ਮੁਤਾਬਿਕ ਪੰਜ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਪਬਲਿਕ ਸਪੌਟ ਨਿਊਜ਼ ਦੇ ਨਾਲ ਬਲਾਚੌਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ। ਹਾਂਜੀ ਉਹ ਆਈਵੀ ਹਸਪੀਟਲ ਮੋਹਾਲੀ ਇਸ ਦਾਖਲ ਸੀਗੇ। ਤੇ ਕਾਫੀ ਕੋਸ਼ਿਸ਼ ਕੀਤੀ ਹੈ ਡਾਕਟਰ ਸਾਹਿਬ ਨੇ ਬਚਾਉਣ ਦੀ ਬਟ ਉਹ ਸਿਰ ਦੀ ਸੱਟੋਂ ਕਰਕੇ ਜੋ ਜਿਹੜਾ ਹੈਗਾ ਕਾਰਨ ਉਹਦੀ ਡੈਥ ਹੋ ਗਈ। ਕੀ ਮਤਲਬ ਕਾਰਵਾਈ ਕੀਤੀ ਜਿਹੜੇ ਅਸੀਂ ਉਹਨਾਂ ਪੰਜੇ ਦੋਸ਼ੀਆਂ ਦੇ ਖਿਲਾਫ ਪਰਚਾ ਦਿੱਤਾ ਵੀ ਹੁਣ 302 ਦਾ ਵਾਧਾ ਹੋ ਗਿਆ। ਅਜੋਂ ਦਾ ਪੋਸਟਮਾਰਟ ਹੋਣਾ ਹਾਂਜੀ ਉਹ ਹੋਣਾ ਹੈ। ਕੀ ਕਹਿਣਾ ਚਾਹੁੰਦਾ ਜਿਹੜੇ ਅਨਸਰੋ ਤੇ ਨਾਕਾਬੰਦੀ ਤੇ ਹੋਰ ਵੀ ਤੁਹਾਡੇ ਅਗਵਾਈ ਦੇ ਵਿੱਚ ਨਾਕਾਬੰਦੀ ਕਰਦੇ ਆ ਅਸੀਂ ਲੋਕਾਂ ਨੂੰ ਇਹ ਅਪੀਲ ਕਰੂਗੇ ਵੀ ਸਿੰਪਲ ਚੈਕਿੰਗ ਹੁੰਦੀ ਹੈ ਇਹਦੇ ਵਿੱਚ ਕੋਈ ਇੱਕ ਦੀ ਤਾਂ ਗੱਲ ਨਹੀਂ ਹੈ ਕਦੇ ਜੇ ਕੋਈ ਘੱਟ ਵੀ ਹੈਗਾ ਤਾਂ ਵੀ ਰਿਕਵੈਸਟ ਕਰ ਲਓ ਮਤਲਬ ਇਸ ਤਰ੍ਹਾਂ ਨਾ ਕਰੋ ਵੀ ਤੁਹਾਡੇ ਵੀ ਸੱਟ ਲੱਗ ਸਕਦੀ ਹੈ ਸਾਡੇ ਤਾਂ ਲੱਗੀਆਂ ਲੱਗੀਆਂ ਤੇ ਤੁਹਾਡਾ ਜਿਹੜਾ ਫਿਚਰ ਆ ਖਤਮ ਹੋ ਗਿਆ 302 ਦਾ ਮੁਕੱਦਮਾ ਦਰਜ ਹੋ ਗਿਆ ਚਲਾ ਨਹੀਂ ਜਾਣਾ ਸੀ ਖੁੱਪ ਹੋ ਜਾਂਦਾ ਹੁਣ ਪੰਜ ਦੇ ਪੰਜੇ ਦੋਸ਼ੀ ਜਿਹੜੇ ਜਿਹੜੇ 302 ਦਾ ਤਾਂ ਫਿਰ ਕਿਸ ਕਰੋਗੇ ਭਾਈ ਜਾਣੇ ਸਾਡੇ ਉਹ ਤਾਜੀ ਦਾ ਬੇਟਾ ਸੀਗਾ ਜੀ ਖਾਨੇਦਾਰ ਸਾਹਿਬ ਧਨਵੰਤ ਸਿੰਘ ਉਹ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਵੀ ਆਪਣੇ ਡਿਊਟੀ ਤੇ ਜਾਂਦੇ ਆ ਉਸੇ ਤਰ੍ਹਾਂ ਕਰੋ ਰੋਟੀ ਲੈ ਕੇ ਆਪਣੀ ਡਿਊਟੀ ਤੇ ਗਏ ਆ ਉਹ ਨਾਕੇ ਦੇ ਦਰਾਂ ਜਿੱਦਾਂ ਚੈਕਿੰਗ ਚੱਲਦੀ ਹੈ ਪੁਲਿਸ ਦੀ ਪਰ ਚੈਕਿੰਗ ਦੌਰਾਨ ਉਹ ਨਾਕੇ ਤੇ ਖੜੇ ਸੀਗੇ ਤਾਂ ਇੱਕ ਜਿਹੜੇ ਸ਼ਰਾਰਤੀ ਆਂਸਰ ਸੀਗੇ ਕੋਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਗੱਡੀ ਉਹ ਟੱਕਰ ਮਾਰ ਕੇ ਉਹਨਾਂ ਦੇ ਚਲੋ ਕਾਫੀ ਛੱਟ ਲੱਗੀ ਸਿਰ ਦੇ ਵਿੱਚ ਛੱਟ ਲੱਗੀ ਸੀ ਔਰ ਪੁਲਿਸ ਜਿਹੜਾ ਮਹਿਕਮਾ ਹੈਗਾ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਉਹਨਾਂ ਨੇ ਕਾਫੀ ਜਦੋਜਹਿਦ ਕਰਕੇ ਉਹਨਾਂ ਨੂੰ ਆਈਵੀਆਈ ਚੰਡੀਗੜ੍ਹ ਵਿੱਚ ਮਹਾਲੀ ਪਹੁੰਚਾਇਆ ਔਰ ਉੱਥੇ ਇਲਾਜ ਵੀ ਉਹਨਾਂ ਦਾ ਆਪਰੇਸ਼ਨ ਵੀ ਕਰਾਇਆ ਪਰ ਕੱਲ ਸ਼ਾਮ ਨੂੰ 5 ਵਜੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ ਤੇ ਕੀ ਕਹਿਣਾ ਚਾਹਦੇ ਹੋ ਜਿਹੜੇ ਸ਼ਰਾਤੀ ਅਨਸਰ ਹਨ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ ਤੇ ਪੁਲਿਸ ਨੇ ਵੀ ਸਿਕੰਜਾ ਕੱਸਿਆ ਲਗਾਤਾਰ ਤੇ ਹੁਣ ਕੀ ਉਹ આરોપી ਫੜ ਹੋ ਗਏ ਆ આરોપી ਵੀ ਤਾਂ ਉਦੋਂ ਹੀ ਫੜ ਲਏ ਸੀਗੇ ਇਹਨਾਂ ਨੇ ਸ਼ਾਮ ਟਾਈਮ ਹੁਣ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜਿੱਥੇ ਸਾਡੇ ਪਰਿਵਾਰ ਨੂੰ ਸਾਡੇ ਭਰਾ ਦੇ ਜਾਣ ਦਾ ਘਾਟਾ ਪਿਆ ਉੱਥੇ ਹੀ ਮਹਿਕਮੇ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਆ ਕਿਉਂਕਿ ਇਦਾਂ ਦੇ ਮੁਲਾਜ਼ਮ ਬਹੁਤ ਘੱਟ ਮਿਲਦੇ ਆ ਹਰ ਮਹਿਕਮੇ ਦੇ ਵਿੱਚ ਔਰ ਸਾਡਾ ਜਿਹੜਾ ਭਰਾ ਸੀਗਾ ਤਨਵੱਤ ਸਿੰਘ ਬਹੁਤ ਹੀ ਨੇਕ ਦਿਲ ਇਨਸਾਨ شریف ਇਨਸਾਨ ਸੀਗਾ ਔਰ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਆਇਆ ਬੱਚਿਆਂ ਨੂੰ ਘਾਟਾ ਆਇਆ ਔਰ ਇਹੀ ਮੰਗ ਕਰਦੇ ਆ ਕਿ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਔਰ ਇਦਾਂ ਦੇ ਜਿਹੜੇ ਅੱਗੇ ਤੇ ਵੀ ਕੋਈ ਹੋਰ ਵੀ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਵੀ ਇਹ ਇਹਦਾ ਪਤਾ ਲੱਗਣਾ ਚਾਹੀਏ ਵੀ ਜੇ ਅਗਰ ਆਪਾਂ ਇਦਾਂ ਦਾ ਕੋਈ ਨਾਕੀ ਤੇ ਜਾਂ ਪੁਲਿਸ ਨਾਲ ਜਾਂ ਕੋਈ ਆਮ ਲੋਕਾਂ ਨਾਲ ਕਰਦੇ ਆ ਉਹਦੀ ਸਜ਼ਾ ਕੀ ਆ ਸਜ਼ਾ ਇਦਾਂ ਦੀ ਹੋਣੀ ਚਾਹੀਦੀ ਆ ਹੁਣ ਉਹਨਾਂ ਦਾ ਪੋਸਟਮਾਰਟ ਮਾਂਚ ਹੋ ਰਿਹਾ ਹੈ। ਹਾਂਜੀ ਹੋਈ ਸੀਗੀ ਮੁਲਾਜ਼ਮਾਨਾਂ ਨਾਲ ਗੱਲ ਹੋਈ ਸੀ ਮਹਿਕਮੇ ਨਾਲ। ਉਹ ਹਜੇ ਆਪਣੀ ਡਿਸਕਸ ਕਰ ਰਹੇ ਆ। ਬਾਕੀ ਅਸੀਂ ਇੱਥੇ ਆਇਓ ਪਰਿਵਾਰਕ ਮੈਂਬਰ ਤੇ ਸਾਡੇ ਚਾਚਾ ਜੀ ਆਏ ਬ੍ਰਦਰ ਆ ਸਾਡੇ ਚਾਚੇ ਦੇ ਮੁੰਡੇ। ਹੋਰ ਅਸੀਂ ਆਇਓ ਆ ਪੋਸਟਮਾਰਟ ਮਾਂਚ ਦੇਖੋ ਸ਼ਾਮ ਤੱਕ ਜੇ ਹੋ ਜਾਂਦਾ। ਤੇ ਸੰਸਕਾਰ ਕਦੋਂ ਹੋਵੇਗਾ ਉਹਨਾਂ ਦਾ? ਸੰਸਕਾਰ ਸਾਡੀ ਇੱਕ ਭਤੀਜੀ ਬਾਹਰ ਹੈ ਜਤਨਵੰਤ ਸਿੰਘ ਦੀ ਬੇਟੀ ਜਿਹੜੀ ਹੈ ਕੈਨੇਡਾ। ਉਹ ਜਦੋਂ ਆਏਗੀ ਤਾਂ ਉਦੋਂ ਫਿਰ ਕੱਲ ਲਗਭਗ ਸ਼ਾਇਦ ਆ ਜਾਏ। ਕੱਲ ਜਾਂ ਪਰਸੋਂ ਦੇ ਵਿੱਚ। ਕਿੱਥੇ ਤੇ ਰਹਿਣ ਵਾਲੇ ਸੀਗੇ? ਇਹ ਰਹਿਣੀ ਵਾਲੀ ਤਾਂ ਸਾਡੇ ਜਿਹੜਾ ਪਿੱਛੇ ਪਿਸ਼ੋਕੜ ਮੋਹਜੀ ਪਿੰਡ ਹੈਗਾ ਟਕਾਰਲਾ ਪਿੰਡ ਸਾਡਾ ਪਰ ਲਗਭਗ ਕਾਫੀ ਸਮੇਂ ਤੋਂ ਜ਼ਿਆਦੇ ਨੌਕਰੀ ਕਰਦੇ ਤੇ ਬਲਾਚੋਰੀ ਟੀਚਰ ਕਲੋਨੀ ਦੇ ਵਿੱਚ ਵਾਰ ਨੰਬਰ ਜੋ ਹੁਣ ਨਵਾਂ 13 ਹੈ ਉਹਦੇ ਵਿੱਚ ਇਹਨਾਂ ਦੀ ਰਹਿائش ਸੀਗੀ ਹਾਂਜੀ ਬਲਾਚੋਰੀ ਤੇ ਇਹਨਾਂ ਦੇ ਕਿੰਨੇ ਬੇਟੇ ਸੀ ਕਿੰਨੇ ਬੇਟੀਆਂ ਸੀ ਇੱਕ ਬੇਟਾ ਇੱਕ ਬੇਟੀ ਹਾਂਜੀ ਅਨਮੈਰਿਡ ਹੈ ਦੋਨੋਂ ਆ ਬੇਟਾ ਅਨਮੈਰਿਡ ਹੈ